ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ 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 ਵੀ ਤਾਂ ਪੋਲੀਟੀਕਲ ਪਾਰਟੀ ਆ ਉਹਨਾਂ ਨੇ ਵੀ ਤਾਂ ਇਲੈਕਸ਼ਨ ਇਲੈਕਸ਼ਨ ਲੜਨੀਆਂ ਨੇ ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਆ ਵੀ ਥੱਲੇ ਕੰਮ ਖਰਾਬ ਆ ਯਾਰ ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ ਜਦੋਂ ਅਸੀਂ ਆਪਣੇ ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਵੇਚਦੇ ਅਨਾਜ ਅਨਾਜ ਪਟਾਰਾਂ ਵੱਲ ਕਰ ਰੱਖਿਆ ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ ਕਣਕ ਚਾਹੀਦੀ ਆ ਸਰੋਂ ਚਾਹੀਦੀ ਆ ਬਾਜਰਾ ਚਾਹੀਦਾ ਗੰਨਾ ਚਾਹੀਦਾ ਝੋਲ ਚਾਹੀਦੇ ਨੇ ਮੱਕੀ ਚਾਹੀਦੀ ਆ ਉਦੋਂ ਪੰਜਾਬ ਆ ਜੇ ਪੰਜਾਬ ਕਹਿੰਦੇ ਥੋੜੇ ਜਿਹਾ ਪੈਸੇ ਚਾਹੀਦੇ ਨੇ ਕਹਿੰਦੇ ਨਾ ਨਾ ਉਹ ਤਾਂ ਹੈ ਨਹੀਂ ਮੈਂ ਕਿਹਾ ਫਿਰ ਗਮਲਿਆਂ ਚ ਲਾਈਏ ਕਣਕਾਂ ਸੀ ਫਿਰ ਹੋਰ ਕਿੱਥੇ ਬੀਜੀਏ ਫਿਰ ਪਾਣੀ ਪਾਣੀ ਥੋੜਾ ਲਾਵਾਂਗੇ ਪਾਣੀ ਥੋੜਾ ਇੱਧਰ ਨੂੰ ਕਰ ਦਾਂਗੇ ਪਾਣੀ ਥੋੜਾ ਇੱਧਰ ਨੂੰ ਕਦੇ ਭਾਖੜਾ ਤੇ ਰੋਲਾ ਪੈ ਜਾਂਦਾ ਹੈ ਡੈਮਾਂ ਤੇ ਕਦੇ ਕਿਤੇ ਰੋਲਾ ਪਾ ਲੈਂਦੇ ਆ ਪਰ ਵੀਰੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਮੈਂ ਤਾਂ ਦੇਖ ਲਿਆ ਸਾਢੇ 3 ਪੌਣੇ 4 ਸਾਲ ਹੋ ਗਏ ਵੀ ਇਹ ਵਰਦਾਨ ਹੀ ਹੈ ਧਰਤੀ ਨੂੰ ਕੋਈ ਏਦੋਂ ਪਹਿਲਾਂ ਵਾਲੇ ਹਮੇਸ਼ਾ ਕਹਿੰਦੇ ਰਹੇ ਆ ਖਜ਼ਾਨਾ ਖਾਲੀ ਖਜ਼ਾਨਾ ਖਾਲੀ 55000 ਨੌਕਰੀਆਂ ਦੇਤੀਆਂ ਸਰਕਾਰੀ ਟੇਲਾਂ ਤੱਕ ਪਕਸੀਆਂ ਦਾ ਰਜਵਾਹਾਂ ਦਾ ਸੂਆਂ ਦਾ ਪਾਣੀ ਪਹਛਾਤਾ 21 22% ਤੋਂ 65 66% ਤੱਕ ਪਾਣੀ ਲੈ ਗਏ ਖੇਤਾਂ 'ਚ ਸੜਕ ਸੁਰੱਖਿਆ ਫੋਰਸ ਰੋਜ਼ਾਨਾ ਬਚਾਉਂਦੀ ਐ ਸੜਕਾਂ 'ਤੇ ਤੜਫ ਤੜਫ ਮਰੀ ਜਾਂਦੇ ਸੀ ਐਕਸੀਡੈਂਟਾਂ 'ਚ 48% ਮੌਤਾਂ ਘਟ ਗਈਆਂ ਸੜਕਾਂ 'ਤੇ ਹਜੇ ਪੂਰਾ ਤਰੀਕੇ ਨਾਲ ਸੇਫ ਨਹੀਂ ਹੋਇਆ ਪਰ ਐਫਰਟ ਤਾਂ ਕੀਤੀ ਐ ਕੋਸ਼ਿਸ਼ ਤਾਂ ਕੀਤੀ ਐ ਆਮ ਆਦਮੀ ਕਲੀਨਿਕ ਇੱਕ ਕਰੋੜ 70 ਲੱਖ ਬੰਦਾ ਹੁਣ ਤੱਕ ਦਵਾਈ ਲੈ ਗਿਆ ਜੀ ਜੇ ਕੋਈ ਦੋ ਵਾਰੀ ਵੀ ਆ ਗਿਆ ਹੁਣੇ ਚਲੋ 1 ਕਰੋੜ ਤਾਂ ਲੈ ਹੀ ਗਿਆ ਨਾ ਜੇ ਆਪਾਂ ਦੇਖੀਏ ਹਰ ਕਿਸਮ ਦੀ ਦਵਾਈ ਹਰ ਕਿਸਮ ਦੇ ਟੈਸਟ ਫ੍ਰੀ ਨੇ ਸਰਕਾਰੀ ਸਕੂਲਾਂ ਦੇ ਬੱਚੇ ਜੇ ਹੀ ਮੈਨ ਜੇ ਹੀ ਐਡਵਾਂਸ ਤੇ ਫੌਜ ਦੇ ਵੱਡੇ ਵੱਡੇ ਔਖੇ ਔਖੇ ਪੇਪਰ ਕਲੀਅਰ ਕਰ ਰਹੇ ਸਾਡੇ ਬੱਚੇ ਆਈਆਈਐਮ ਅਹਮਦਾਬਾਦ ਫਿਨਲੈਂਡ ਸਿੰਗਾਪੁਰ ਅਸੀਂ ਆਪ ਦੇ ਅਧਿਆਪਕਾਂ ਨੂੰ ਲੈ ਕੇ ਜਾਂਦੇ ਆ ਕਿ ਉੱਥੇ ਉੱਥੇ ਟ੍ਰੇਨਿੰਗ ਦਿਵਾ ਕੇ ਲੈ ਕੇ ਪੜਾਈਏ ਉਹ ਜਦੋਂ ਜਵਾਕ ਪੜ ਗਏ ਜਦੋਂ ਬੱਚੇ ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਵੱਡੇ ਵੱਡੇ ਪੈਕੇਜਾਂ ਤੇ ਜਦੋਂ ਮਲਟੀਨੇਸ਼ਨਲ ਕੰਪਨੀਆ ਉਹਨਾਂ ਨੂੰ ਵੱਡੇ ਵੱਡੇ ਕੁਰਸੀਆਂ ਤੇ ਬਿਠਾਉਣ ਲੱਗੀਆਂ ਗਰੀਬੀਆਂ ਉਦੋਂ ਨਿਕਲਣਗੀਆਂ ਆਪਣੇ ਘਰਾਂ ਚੋਂ ਇਹ ਲਾਲ ਕਾਰਡ ਹਰਾ ਕਾਰਡ ਪੀਲੇ ਕਾਰਡ ਨਾਲ ਨਹੀਂ ਨਿਕਲਣੀਆਂ ਵੀਰੋ ਜਵਾਕਾਂ ਨੂੰ ਪੜਾਈਏ ਜਵਾਕਾਂ ਨੂੰ ਪੜਾ ਕੇ ਨੌਕਰੀਆਂ ਤੇ ਲਾਈਏ ਕੈਨੇਡਾ ਅਮਰੀਕਾ 'ਚ ਕਿਹੜੀ ਖੇਤੀ ਹੁੰਦੀ ਹੈ ਵੀ 6 ਮਹੀਨੇ ਤਾਂ ਬਰਫ ਹੀ ਪਈ ਰਹਿੰਦੀ ਹੈ ਉੱਥੇ ਫੇਰ ਵੀ ਆਪਾਂ 40 ਲੱਖ 50 ਲੱਖ ਅੱਜ ਦੇਣ ਨੂੰ ਤਿਆਰ ਆ ਉੱਥੇ ਜਾਣ ਨੂੰ ਕਿਉਂਕਿ ਉੱਥੇ ਡਿਸਪੀਸਪਲਨ ਹੈ ਉੱਥੇ ਮੰਤਰੀ ਤੇ ਸੰਤਰੀ ਲਈ ਸੇਮ ਕਾਨੂੰਨ ਹੈ ਉੱਥੇ ਇਹ ਨਹੀਂ ਹੈਗਾ ਆ ਫਲਾਣੇ ਦਾ ਬੰਦਾ ਹੈ ਇਹਨੂੰ ਨੌਕਰੀ ਦੇ ਦਿਓ ਨੰਬਰ ਭਾਵੇਂ ਘੱਟ ਨੇ ਆ ਫਲਾਣਾ ਇਹ ਤਾਂ ਗਰੀਬ ਦਾ ਬੰਦਾ ਬੱਚਾ ਕੋਈ ਗੱਲ ਨਹੀਂ ਨੰਬਰ ਜਿੰਨੇ ਮਰਜੀ ਨੇ ਦੀ ਕੋਈ ਸਪਾਰਸ਼ ਨਹੀਂ ਆਈ ਇਹਨੂੰ ਨਾਂ ਦਿਓ ਉੱਥੇ ਆ ਕੰਮ ਨਹੀਂ ਹੈਗਾ ਇਸੇ ਕਰਕੇ ਉਹਨਾਂ ਦੇ ਵੀਜੇ ਦੀ ਵੈਲਿਊ ਹੈ ਇਹ ਆਪਾਂ ਵੀ ਕਰ ਸਕਦੇ ਆ ਇੱਥੇ ਬਸ ਥੋੜੇ ਸਾਥ ਦੀ ਲੋੜ ਹੈ ਲੱਗੇ ਹੋਇਆ ਇਸੇ ਕਰਕੇ ਤਾਂ ਮੈਨੂੰ ਗਾਲਾਂ ਦੇ ਜਾਂਦੇ ਆ ਜਿਹੜੇ ਵਿਰੋਧੀ ਪਾਰਟੀ ਵਾਲੇ ਕਹਿੰਦੇ ਯਾਰ ਇਹ ਬੜਾ ਇਹ ਲੋਕਾਂ ਨੂੰ ਹੋਰ ਯਾਤਾਂ ਪਾਈ ਜਾਂਦਾ ਹੈ ਬਿਨਾਂ ਰਿਸ਼ਵਤ ਵਾਲੀਆਂ ਬਿਨਾਂ ਸ਼ਿਫਾਰਸ਼ਾਂ ਵਾਲੀਆਂ ਵੀ ਸਾਡਾ ਕੰਮ ਕਿਵੇਂ ਚੱਲੂ ਸਾਡੀ ਤਾਂ ਦੁਕਾਨ ਬੰਦ ਕਰੀ ਜਾਂਦਾ ਇਹ ਸੁਬੀਰੋ ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ ਇੱਥੇ ਤਾਂ ਸਾਡੇ ਧੀਆ ਪੁੱਤ ਬਹਿੰਦੇ ਆ ਸਾਡੇ ਜੀਜੇ ਸਾਡੇ ਸਾਲੇ ਸਾਡੇ ਪੁੱਤ ਸਾਡੇ ਭਤੀਜੇ ਉਹ ਬੰਦੇ ਹੁੰਦੇ ਹੁੰਦੇ ਇੱਥੇ ਉਹ ਸਾਰੇ ਹੀ ਹਾਰ ਗਏ ਦੋ ਤਿੰਨ ਜੇਲ੍ਹ ਚ ਨੇ ਤੁਹਾਨੂੰ ਤਾਂ ਜਿਆਦਾ ਪਤਾ ਤੁਸੀਂ ਤਾਂ ਇਸ ਇਲਾਕੇ ਦੇ ਪੀੜ ਤੋਂ ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ ਪਹਿਲੀ ਵਾਰ ਲੈਸ ਕਰਦੇ ਸੀ ਆਹ ਨੰਬਰ ਗੱਡੀ ਆ ਰਹੀ ਐ ਨੋਕ ਰੋਕਣੀ ਨਹੀਂ ਨਾਕੇ ਤੇ ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ ਇਹਨਾਂ ਨੇ ਇਹਨਾਂ ਨੇ ਚਿੱਟੇ ਰੰਗ ਦੇ ਸੱਫਰ ਪਛਾਤੇ ਘਰਾਂ 'ਚ ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਸਾਰੇ ਹੀ ਤੜਫਦੇ ਆ ਕਾਂਗਰਸੀ ਵੀ ਕਾਲੀ ਵੀ ਭਾਜਪਾਲੇ ਵੀ ਸਾਰਿਆਂ ਕੋਲ ਨੂੰ ਨਾ ਜੇ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਮੈਂ ਕਿਹਾ اچھا ਉਹੀ ਰਹਿ ਗਏ ਮਨੁੱਖ ਅਸੀਂ ਤਾਂ ਡੰਗਰੀ ਆ ਫਿਰ ਉਹੀ ਮਨੁੱਖ ਰਹਿ ਗਏ ਸੋ ਇਸ ਕਰਕੇ ਸੋਚਿਓ ਇਹ ਨਹੀਂ ਚਰਦੇ ਆਪਾਂ ਨੂੰ ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ 5 ਸਾਲ ਇੱਧਰ ਹੱਕ ਲਓ 5 ਸਾਲ ਇੱਧਰ ਹੱਕ ਲਓ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਣਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਲੋਕ ਕਿਤੇ ਜਾ ਹੀ ਨਹੀਂ ਸਕਦੇ ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆ ਉਮਿੰਦਰ ਮਾਸਟਰ ਦਾ ਮੁੰਡਾ ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਸਾਹਬ ਮੰਗੂਗਾ ਜਿਹੜਾ ਸਾਹ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ ਪੁਰਾਣੇ ਦਾ ਹੌਲੀ ਹੌਲੀ ਕਾਗਜ਼ੀ ਕਾਰ ਬਈ ਐ ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ ਸੁਲਝਾਈ ਜਾਂਦੇ ਆ ਦੇਖੋ ਜੇ ਤਾਂ ਨਮੀ ਰੇਹ ਦੀ ਬੋਰੀ ਮਿਲੀ ਹੋਵੇ ਨਾ ਫਿਰ ਤਾਂ ਜੇ ਸੱਜੇ ਪਾਸਿਓ ਉਹਦੇ ਦੋ ਸਿਰੇ ਕੱਢ ਲੀਏ ਸਹੀ ਪਾਸਿਓ ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਐ ਜੇ ਪੁੱਠੇ ਪਾਸਿਓ ਪੰਗਾ ਲੈ ਬੈਠੀਏ ਅੱਧਾ ਦਿਨ ਤੱਕ ਅਲੀ ਰੇਹ ਦੀ ਬੋਰੀ ਖੋਲਣ ਨੂੰ ਜਾਂਦਾ ਫਿਰ ਫਿਰ ਆਰ ਕੇ ਦਾਤੀ ਨਾਲ ਐ ਪਾੜਦਿਆਂ ਛੱਡ ਭਰੇ ਯਾਰ ਤੂੰ ਕਿੱਥੇ ਮੱਤਾਂ ਮਾਰੀ ਜਾਨੇ ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਐ ਮੈਨੂੰ ਕਰੀ ਜਾਂਨਾ ਮੈਂ ਵੀ ਚੱਲ ਕੋਈ ਗੁੰਜਾਂ ਜੀਆਂ ਕੱਢ ਲਈਏ ਗੁੰਜੜਾਂ ਜੀਆਂ ਕੱਢੀ ਜਾਂਦੇ ਆ ਪਰ ਯਕੀਨ ਰੱਖਿਓ ਅਸੀਂ ਵੀ ਤੁਹਾਡੇ ਧੀਆਂ ਪੁੱਤਾਂ ਅਸੀਂ ਵੀ ਇਨਸਾਨ ਆ ਕੋ ਸਾਡਾ ਸਾਡੇ 'ਚ ਵੀ ਕਮੀਆਂ ਹੋਣ ਕੰਨ ਫੜ ਕੇ ਮੋਢਾ ਫੜ ਕੇ ਬਾਹ ਫੜ ਕੇ ਦੱਸ ਦਿਓ ਰੋਕ ਲਿਓ ਕਿ ਭਾਈ ਇੱਥੇ ਗਲਤ ਐ ਤੂੰ ਇਹਨੂੰ ਐ ਕਰ ਕਰ ਲਾਂਗੇ ਪਹਿਲਾਂ ਤਾਂ ਕਹਿੰਦੇ ਸੀ ਨਾ ਤੋ ਰਾਜ ਹੀ ਨਹੀਂ ਕਰਨਾ ਹੁੰਦਾ ਇਹਨਾਂ ਨੂੰ ਤਾਂ ਚੱਲਣੀ ਹੀ ਨਹੀਂ ਸਰਕਾਰ ਫਿਰ ਕਹਿੰਦੇ ਸਾਲ ਨਹੀਂ ਚੱਲਣੀ ਫਿਰ ਕਹਿਣ ਲੱਗੇ 2 ਸਾਲ ਨਹੀਂ ਕੱਟਦੇ ਫਿਰ 3 ਤੇ ਆ ਗਏ ਹੁਣ ਪੌਣੇ ਚਾਰ ਹੋ ਗਏ ਹੁਣ 27 ਤੇ ਆ ਗਏ ਐਂ 32 ਤੇ ਆਉਣਗੇ ਐਂ 37 ਤੇ ਆਉਣਗੇ ਐਂ ਆਉਣਗੇ ਤਾਂ ਕੋਈ ਏਜੰਡਾ ਨਹੀਂ ਕੋਈ ਕੋਈ ਵਿਰੋਧੀ ਪਾਰਟੀ ਨੇ ਕੋਈ ਅਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ ਆ ਸਾਡੇ ਕੋਲੇ ਰੋਡ ਮੈਪ ਐ। ਨਾ। ਸੁੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦੇ ਭਗਵੰਤ ਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ ਆਹੀ ਮੁੱਦਾ ਰਹਿ ਗਿਆ ਬਸ। ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੇ ਵਾਰੀ ਯਾਰ ਪੰਜਾਬ ਨੂੰ ਸਮਝਦੇ ਕੀ ਹੋ ਕੋਈ? ਵਾਰੀਆਂ ਲਾਉਣ ਆਏ ਹੋ ਇੱਥੇ। ਬੜੀ ਵਾਰੀ ਥੋਡੀਆਂ ਵਾਰੀਆਂ ਆਈਆਂ ਨੇ ਥੋਡੀਆਂ ਵਾਰੀਆਂ ਦੇ ਪੱਤੇ ਤਾਂ ਹੁਣ ਤੱਕ ਰਾਸ ਨਹੀਂ ਆਏ। ਥੋਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ ਇਹ ਕੋਣ ਹੈ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ ਕਦੋਂ ਫੇਰ ਆ ਗਏ ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਹੈ ਉਹਨੂੰ ਸਿਉਂਖਾਂਦੀ ਰਹੀ ਚੂਹੇ ਟੁਕਦੇ ਰਹੇ ਢੂੜ ਜੰਮ ਗਈ ਹੁਣ ਐ ਛਾੜ ਲਿਆ ਕਹਿੰਦੇ ਵੋਟਾਂ ਆ ਗਈਆਂ ਪੰਜਾਬ ਦਾ ਏਜੰਡਾ ਛਾੜ ਲਓ ਇਹ ਕੋ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆਗੇ ਰਾਜਨੀਤੀ ਜਦੋਂ ਮਰਜ਼ੀ ਚਲੇ ਗਏ ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਆ ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਣਾ ਮੈਂ ਕਿਹੜਾ ਰਿਸ਼ਵਤ ਖੋਰੀ ਕਰਦਾ ਤੇ ਗੁਜ਼ਾਰਿਆਂ ਵਾਸਤੇ ਆਏ ਹਾਂ ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ ਨਾਲੇ ਲੋਕਾਂ ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਐ ਇੰਦਾ ਨਹੀਂ ਚੱਲਣਾ ਕੰਮ ਆਓ ਮੈਂ ਕਹਿੰਨਾ ਆਓ ਚੰਗੇ ਬੰਦੇ ਨੂੰ ਆਉਣਾ ਚਾਹੀਦਾ ਆਓ ਪਰ ਇੱਥੇ ਰਹੋ ਨਾ ਖੜੋ ਲੋਕਾਂ ਨਾਲ ਵੋਟਾਂ ਵੇਲੇ ਆ ਜਾਂਦੇ ਆ ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਦੱਸਿਆ ਸੀ ਮੈਂ ਇਹ ਵਿਆਹਾਂ ਚ ਲੈਣ ਦੇ ਨਾਲੇ ਛੂਟਾ ਵਰਗ ਹੈ ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ ਇੱਕ ਵਾਰੀ ਆਪਣੇ ਕੋਲੇ ਗਿਆ ਆਪਾਂ ਕਹਿੰਨਾ ਤਿੰਨ ਕ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉਧਰ ਛਾੜ ਦਿਆਂਗੇ ਐਂ ਤੁਰੇ ਫਿਰਦਾ ਰਹਿੰਦਾ ਲਫਾਫਿਆਂ ਚ ਕੋਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ ਉਧਰ ਛਾੜ ਦਿਆਂਗੇ ਹੁ ਕਾਂਗਰਸਾਂ ਤੋਂ ਗਲਤੀ ਹੋ ਗਈ ਉਹਨੂੰ ਲਫਾਫੇ ਚੋਂ ਕੱਢ ਬੈਠੇ ਹੁਣ ਨਾ ਤਾਂ ਉਹ ਵਾਪਸ ਲਫਾਫੇ ਚ ਪੈਂਦਾ ਨਾ ਸਮਾਇਆ ਜਾਂਦਾ ਆ ਬੰਗਾ ਪੈ ਗਿਆ ਹੂੰ ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ ਇਹਨਾਂ ਦੇ ਤਰਫ ੱਲੀ ਮਾ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ ਇਹ ਇਹਨਾਂ ਦਾ ਆਜੰਡਾ ਬਸ ਹੋਰ ਕੋਈ ਝੰਡਾ ਨਹੀਂ ਮੈਂ ਬਣਨਾ ਮੈਂ ਬਣਨਾ ਮੈਂ ਬਣਨਾ ਕੀ ਬਣਨਾ ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕਿਤੋਂ ਮੰਗੋਗੇ ਸুইস ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਆ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ بڑے ਨਾਮ ਸ਼ੋਹਰਤਾ ਰੁਤਬੇ ਦਿੱਤੇ ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ ਔਰ ਐਸੇ ਜਨਮ ਚ ਅਗਲਾ ਜਨਮ ਕਿਨੇ ਦੇਖਿਆ ਅਸੀਂ ਦੇਵਾਂਗੇ ਅਸੀਂ ਤੁਗਣਾ ਤਿਗਣਾ ਕਰਕੇ ਪੰਜਾਬ ਦਾ ਕਰਜ਼ਾ ਮੋੜਾਂਗੇ ਜਿਹੜਾ ਸਾਡੇ ਸਿਰ ਸ਼ੋਹਰਤਾ ਦਾ ਕਰਜ਼ਾ ਰੁਤਬਿਆਂ ਦਾ ਕਰਜ਼ਾ ਚਾੜਿਆ ਲੋਕਾਂ ਨੇ ਅਸੀਂ ਉਹਨੂੰ ਵਰਤਾਂਗੇ ਤੁਹਾਡੇ ਵਾਸਤੇ ਵਰਤਾਂਗੇ